NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਆਮ ਆਦਮੀ ਪਾਰਟੀ ਪ੍ਰਤੀ ਉਹਨਾਂ ਦੀ ਸਮਰਪਿਤ ਸੇਵਾ ਦੇ ਸਨਮਾਨ ਵਿੱਚ ਤਿੰਨ ਵਚਨਬੱਧ ਵਲੰਟੀਅਰਾਂ ਅਜੇ ਮਿੱਤਲ, ਜਤਿੰਦਰ ਮੰਡਿਆਨੀ ਅਤੇ ਰਵੀ ਸਚਦੇਵਾ ਨੂੰ ਪੰਜਾਬ ਰਾਜ ਸਮਾਜਿਕ ਸੁਰੱਖਿਆ ਬੋਰਡ ਦੇ ਮੈਂਬਰ ਨਿਯੁਕਤ ਕੀਤਾ ਗਿਆ ਹੈ। ਉਹਨਾਂ ਦੀ ਨਿਯੁਕਤੀ ਉਹਨਾਂ ਦੀ ਨਿਰੰਤਰ ਮਿਹਨਤ ਅਤੇ ਪਾਰਟੀ ਦੇ ਦ੍ਰਿਸ਼ਟੀਕੋਣ ਅਤੇ ਜ਼ਮੀਨੀ ਪੱਧਰ ਦੇ ਯਤਨਾਂ ਪ੍ਰਤੀ ਅਟੂਟ ਸਮਰਥਨ ਦਾ ਪ੍ਰਮਾਣ ਹੈ। ਨਵ ਨਿਯੁਕਤ ਮੈਂਬਰਾਂ ਨੂੰ ਅਮਨਦੀਪ ਸਿੰਘ ਮੋਹੀ, ਸੂਬਾ ਸਕੱਤਰ ਆਪ, ਅਤੇ ਜ਼ਿਲ੍ਹਾ ਪ੍ਰਧਾਨ ਸ਼ਰਨਪਾਲ ਸਿੰਘ ਮੱਕੜ, ਚੇਅਰਮੈਨ ਯੋਜਨਾ ਬੋਰਡ ਲੁਧਿਆਣਾ ਨੇ ਸਨਮਾਨਿਤ ਕੀਤਾ ਤੇ ਨਿੱਘੀ ਵਧਾਈ ਦਿੱਤੀ। ਸਨਮਾਨ ਸਮਾਰੋਹ ਵਿੱਚ ਕਈ ਸਤਿਕਾਰਯੋਗ ਪਾਰਟੀ ਆਗੂ ਅਤੇ ਸ਼ੁਭ ਚਿੰਤਕ ਸ਼ਾਮਲ ਹੋਏ, ਜਿਨ੍ਹਾਂ ਵਿੱਚ advocate Sardar Paramvir Singh, chairman small scale industry, councillor Nidhi Gupta, councillor Lakhwinder Chaudhary, member improvement trust Sandeep Mishra, P T E ਦੇ ਡਾਇਰੈਕਟਰ ਰਜਿੰਦਰ ਸਿੰਘ ਗੱਗੀ ਖੁਰਾਣਾ, S J S trade wing ਦੇ ਵੀਰ ਸੁਖਪਾਲ, ਅਭਿਸ਼ੇਕ ਗੁਪਤਾ, ਰਜਿੰਦਰ ਸ਼ਰਮਾ, ਚੇਅਰਮੈਨ ਐਵਰੈਸਟ ਕੁਮਾਰ, ਦਵਿੰਦਰ ਕੁਮਾਰ, ਰੋਹਿਤ ਕੁਮਾਰ, ਗੌਰਵ ਕੁਮਾਰ, ਸਕੂਲ ਚੇਅਰਮੈਨ ਧਰਮਿੰਦਰ, ਮਨਪ੍ਰੀਤ ਸਿੰਘ, ਰਸ਼ਵਿੰਦਰ ਸਿੰਘ, ਸੰਜੀਵ ਗੁੱਜਰ, ਸੰਜੀਵ ਜੈਨ, ਚੇਤਨ ਭਾਰਦਵਾਜ, ਮੋਹਿਤ ਮਿੱਤਲ ਅਤੇ ਜੋਗੇਸ਼। ਇਸ ਮਾਣਮੱਤੀ ਮਾਨਤਾ ਲਈ ਸਾਰਿਆਂ ਨੂੰ ਦਿਲੋਂ ਵਧਾਈ ਦਿੱਤੀ ਗਈ।